ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਜ਼ਿਲ੍ਹੇ ਦੇ ਵਿੱਚ ਪੰਜਾਬ ਦਾ ਸਭ ਤੋਂ ਮਹਿੰਗਾ Ladhowal Toll ਪਲਾਜ਼ਾ ਇੱਕ ਵਾਰ ਫੇਰ ਬੰਦ ਕਰ ਦਿੱਤਾ ਗਿਆ ਹੈ। ਜੀ ਹਾਂ, ਪਲਾਜ਼ਾ ਵਰਕਰਜ਼ ਯੂਨੀਅਨ ਨੇ ਕੱਲ੍ਹ ਟੋਲ ਪਲਾਜ਼ਾ ਬੰਦ ਕਰਨ ਦੀ ਚੇਤਾਵਨੀ ਦਿੱਤੀ ਸੀ, ਜਿਸ ਤੋਂ ਬਾਅਦ ਅੱਜ ਮੀਟਿੰਗ ਤੋਂ ਬਾਅਦ ਉਹਨਾਂ ਨੇ ਟੋਲ ਪਲਾਜ਼ਾ ਬੰਦ ਕਰਨ ਦਾ ਐਲਾਨ ਕੀਤਾ ਹੈ। ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਪੰਜਾਬ ਪ੍ਰਧਾਨ ਦਰਸ਼ਨ ਸਿੰਘ ਲਾਡੀ ਨੇ ਕਿਹਾ ਕਿ ਲੰਬੇ ਸਮੇਂ ਤੋਂ ਵਰਕਰਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਅਸੀਂ ਇਹ ਫੈਸਲਾ ਲਿਆ ਹੈ। ਦੱਸਣਯੋਗ ਹੈ ਕਿ ਇਸ ਟੋਲ ਤੋਂ ਰੋਜ਼ਾਨਾ 70,000 ਤੋਂ ਵੱਧ ਵਾਹਨ ਲੰਘਦੇ ਹਨ। ਅਜਿਹੇ 'ਚ ਸਰਕਾਰ ਨੂੰ ਹਰ ਰੋਜ਼ 70 ਲੱਖ ਰੁਪਏ ਤੋਂ ਵੱਧ ਦਾ ਨੁਕਸਾਨ ਹੋਣ ਦਾ ਅੰਦਾਜ਼ਾ ਹੈ। ਇਸ ਦੇ ਨਾਲ ਹੀ ਟੋਲ ਪਲਾਜ਼ਾ ਬੰਦ ਹੋਣ ਨਾਲ ਪੈਦਲ ਚੱਲਣ ਵਾਲਿਆਂ ਨੂੰ ਵੀ ਰਾਹਤ ਮਿਲੀ ਹੈ। ਬੀਤੇ ਦਿਨ ਦਰਸ਼ਨ ਸਿੰਘ ਨੇ ਕਿਹਾ ਸੀ ਕਿ ਉਹਨਾਂ ਦੀਆਂ ਮੰਗਾਂ ਸੰਬੰਧੀ ਕੰਪਨੀ ਦੇ ਅਧਿਕਾਰੀਆਂ ਨਾਲ ਕਈ ਮਹੀਨਿਆਂ ਤੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਪਰ ਅੱਜ ਤੱਕ ਉਹਨਾਂ ਦੀਆਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਗਿਆ ਹੈ। ਕੰਪਨੀ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ ਹੈ, ਜਿਸ ਕਾਰਨ toll plaza workers union Punjab ਨੇ 27 ਸਤੰਬਰ ਤੋਂ Ladhowal Toll ਪਲਾਜ਼ਾ ਨੂੰ ਅਣਮਿੱਥੇ ਸਮੇਂ ਲਈ ਬੰਦ ਰੱਖਣ ਦਾ ਐਲਾਨ ਕੀਤਾ ਅਤੇ ਕਿਸੇ ਵੀ ਵਾਹਨ ਚਾਲਕ ਤੋਂ ਟੋਲ ਨਹੀਂ ਵਸੂਲਿਆ ਜਾਵੇਗਾ। ਦਰਸ਼ਨ ਸਿੰਘ ਲਾਡੀ ਨੇ ਕਿਹਾ ਸੀ ਕਿ ਟੋਲ ਪਲਾਜ਼ਾ ਤੇ ਕੰਮ ਕਰਦੇ ਮੁਲਾਜ਼ਮਾਂ ਨੂੰ ਸਰਕਾਰੀ ਛੁੱਟੀ ਨਹੀਂ ਦਿੱਤੀ ਜਾ ਰਹੀ ਹੈ ਅਤੇ ਨਾ ਹੀ ਉਹਨਾਂ ਦਾ ਪੀਐਫ ਕੱਟਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਉਕਤ ਕੰਪਨੀ ਟੋਲ ਮੁਲਾਜ਼ਮਾਂ ਨੂੰ ਕੋਈ ESI ਅਤੇ ਭਲਾਈ ਸਕੀਮਾਂ ਮੁਹੱਈਆ ਕਰਵਾ ਰਹੀਆਂ, ਇਹ ਮੁਲਾਜ਼ਮਾਂ ਦੇ ਹੱਕਾਂ ਦੀ ਸਿੱਧੀ ਉਲੰਘਣਾ ਹੈ।
ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਜਾਂ ਅਸੀਂ ਕਹਿ ਸਕਦੇ ਹਾਂ Ladhowal Toll ਪਲਾਜ਼ੇ ਨੂੰ Free ਕਰ ਦਿੱਤਾ ਗਿਆ, ਕੀ ਸਿਚੁਏਸ਼ਨ ਹੈ, ਕੀ ਗੱਲਬਾਤ ਹੋ ਰਹੀ ਹੈ?
ਗੱਲਬਾਤ ਤਾਂ ਬਹੁਤ ਦਿਨ ਦੀ ਹੋ ਗਈ ਜੀ। ਗੱਲਾਂ ਇਹਨਾਂ ਦੀਆਂ ਆਲਮੋਸਟ ਸਾਰੀਆਂ ਡਿਮਾਂਡਸ ਮੰਨ ਲਈਆਂ ਜਾ ਚੁੱਕੀਆਂ, ਪਰ ਇੱਕ ਇਹਨਾਂ ਦੀ ਅਨਐਥੀਕਲ ਡਿਮਾਂਡ ਆ ਕਿ ਜਿਹੜੀ 3-3 ਮਹੀਨੇ ਬਾਅਦ ਸੈਲਰੀ ਵਧਾਉਣ ਦੀ, ਉਹ ਨਹੀਂ ਮੰਨੀ ਜਾ ਰਹੀ, ਕਿਉਂਕਿ ਸੈਲਰੀ ਹਮੇਸ਼ਾ ਸਾਲ ਦੇ ਵਿੱਚ ਇੱਕ ਵਾਰ ਵਧਦੀ ਹੁੰਦੀ ਆ। ਤੇ ਬਾਕੀ ਜੋ ਸੈਲਰੀ ਹਾਈਕ ਸੀ, ਜੋ ਵੀ ਇਹਨਾਂ ਦੀਆਂ ਡਿਮਾਂਡ ਸੀ, ਉਹ ਸਾਰੀਆਂ ਕੰਪਨੀ ਮੰਨ ਚੁੱਕੀ ਆ। ਬਟ ਇਹ ਕਹਿੰਦੇ ਕਿ ਸਾਡੇ ਨਾਲ 3 ਮਹੀਨੇ ਦਾ ਟੈਂਡਰ ਕਰੋ, 3 ਮਹੀਨੇ ਦਾ ਐਗਰੀਮੈਂਟ ਕਰੋ, ਉਹ ਨਹੀਂ ਹੁੰਦਾ। ਸਾਲ ਦੇ ਵਿੱਚ ਕੰਪਨੀ ਕੋਈ ਵੀ ਹੋਵੇ, ਇੱਕ ਵਾਰੀ ਸੈਲਰੀ ਵਧਦੀ ਹੈ ਫਾਈਨੈਂਸ਼ੀਅਲ ਈਅਰ 'ਚ, ਜਿਹੜੀ ਕਿ ਅਸੀਂ ਇਹਨਾਂ ਨੂੰ ਕੱਲ੍ਹ ਹੀ ਵਧਾ ਚੁੱਕੇ ਹਾਂ ਕਿ ਵਧਾ ਚੁੱਕੇ ਹਾਂ, ਜਿਹੜੀ ਕਿ ਨਾਰਮਲ 10% ਵਧਦੀ ਆ ਸਾਰੇ ਅਦਾਰਿਆਂ ਦੇ ਵਿੱਚ, ਅਸੀਂ 15% ਓਵਰਆਲ ਵਧਾਈ ਆ ਜੀ।
ਇਹ ਕਹਿੰਦੇ ਇਹ ਸਹੀ ਕਾਰਡ ਨਹੀਂ ਬਣ ਰਹੇ।
ਸਹੀ ESI card ਸਾਰਿਆਂ ਦੇ ਹੈਗੇ ਆ ਜੀ, ਇੱਕੋ ਹੀ ਬੈਨੀਫਿਟ ਤਾਂ ਸਰ ਜਦੋਂ ਇਹ ਆਪਣੇ ESI ਦੇ ਪ੍ਰੋਪਰ ਚੈਨਲ ਥਰੂ ਜਾਣਗੇ ਤਾਂ ਮਿਲੇਗਾ।
ਉਹ ਬੈਨੀਫਿਟ ਮਿਲ ਰਹੇ ਨੇ ਸਾਰੇ? TA DA ਵਗੈਰਾ ਅੱਛਾ, ਫਿਰ ਕੀ ਹੁਣ ਗੱਲਬਾਤ ਕੀ ਹੋਈ ਹੈ?
ਸਭ ਚੱਲ ਰਿਹਾ ਜੀ। ਗੱਲ ਇਹਨਾਂ ਦੀ ਇਹੀ ਹੈ ਜੀ, ਕਹਿੰਦੇ ਜੀ ਸਾਡੀ 3 ਮਹੀਨੇ ਦਾ ਅਸੀਂ ਐਗਰੀਮੈਂਟ ਕਰਾਂਗੇ ਸੈਲਰੀ ਵਧਾਉਣ ਦਾ, ਜਦ ਕਿ ਕੋਈ ਵੀ ਆਰਗੇਨਾਈਜੇਸ਼ਨ ਹੈ ਜਿੱਥੇ ਵੀ ਆਪਾਂ ਫਾਈਨੈਂਸ਼ੀਅਲ ਈਅਰ 'ਚ ਇੱਕ ਵਾਰੀ ਸੈਲਰੀ ਵਧਦੀ ਆ, ਜਿਹਦੀ ਰੇਸ਼ੋ 7 ਤੋਂ 10% ਹੁੰਦੀ, ਜਦ ਕਿ ਅਸੀਂ 15% ਤੱਕ ਵਧਾਉਣ ਨੂੰ ਮੰਨ ਚੁੱਕੇ ਹਾਂ ਕੱਲ੍ਹ ਹੀ। ਬਟ ਇਹ ਹੁਣ ਕਹਿੰਦੇ ਜੀ ਅਸੀਂ 3 ਮਹੀਨੇ ਬਾਅਦ ਫਿਰ ਗੱਲ ਕਰਾਂਗੇ, ਉਹ ਗੱਲ ਕਦੀ ਵੀ ਕਿਤੇ ਵੀ ਲੌਜਿਕ ਤੇ ਨਹੀਂ ਬੈਠਦੀ।
ਕਿੰਨਾ ਕੁ ਵੱਡਾ ਨੁਕਸਾਨ ਹੈ?
ਨੁਕਸਾਨ ਤਾਂ ਸਰ ਕੱਲ੍ਹ ਕੈਲਕੂਲੇਟ ਹੋਊਗਾ ਕਿੰਨਾ ਹੋਇਆ, ਕਿਉਂਕਿ ਉਹ ਨਾਲ ਨਹੀਂ ਦੱਸ ਸਕਦੇ ਆਪਾਂ।
ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਾਜਵੰਤ ਸਿੰਘ ਹੈ, ਮੈਂ toll plaza worker union Punjab ਦਾ ਜਨਰਲ ਸੈਕਟਰੀ ਹਾਂ ਜੀ।
ਅੱਛਾ, ਤੇ ਭਾਜੀ, ਅੱਜ ਜਿਹੜਾ ਬੰਦ ਕੀਤਾ ਗਿਆ ਟੋਲ ਪਲਾਜ਼ਾ, ਇਹਨੂੰ ਲੈ ਕੇ ਕੀ ਕਹਿਣਾ, ਕਿਹੜੀਆਂ ਮੰਗਾਂ?
ਪਹਿਲਾਂ ਤਾਂ ਮੈਂ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ, ਮੋਸਟ welcome, ਜੀ ਆਇਆਂ ਨੂੰ, ਤੁਸੀਂ ਬਹੁਤ ਵਧੀਆ ਕਵਰੇਜ ਕਰ ਰਹੇ ਹੋ। ਇਹ ਜੋ ਟੋਲ ਪਲਾਜ਼ਾ ਬੰਦ ਕੀਤਾ ਗਿਆ, ਪਹਿਲਾਂ 17 ਤਰੀਕ ਨੂੰ ਬੰਦ ਹੋਣਾ ਸੀ। ਉਸ ਤੋਂ ਪਹਿਲਾਂ ਅਸੀਂ ਕੰਪਨੀ ਨੂੰ ਕਾਫੀ ਵਾਰ ਮੰਗ ਪੱਤਰ ਦੇ ਚੁੱਕੇ ਹਾਂ ਕਿ ਜੋ ਇੱਥੇ ਵਰਕਰ ਕੰਮ ਕਰਦੇ ਨੇ, ਜੋ ਉਹਨਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਉਹਨਾਂ ਦੀ ਸੈਲਰੀ ਦਿਹਾੜੀ ਬਣਦੀ ਹੈ ਦਿੱਤੀ ਜਾਵੇ, ਜੋ ਸਹੂਲਤਾਂ ਬਣਦੀਆਂ ਉਹ ਦਿੱਤੀਆਂ ਜਾਣ, ਪਰ ਕੰਪਨੀ ਸਾਰਾ ਕੁਝ ਛੁਪਾ ਰਹੀ ਹੈ। ਨਾ ਵਰਕਰਾਂ ਨੂੰ ਇੱਥੇ ਮੈਡੀਕਲ ਸਹੂਲਤਾਂ ਮਿਲ ਰਹੀਆਂ, ਨਾ ਵੈਲਫੇਅਰ, ਨਾ ਕੋਈ ਬੋਨਸ ਮਿਲ ਰਿਹਾ ਔਰ ਤਨਖਾਹਾਂ ਵੀ ਬਹੁਤ ਨਾਮਾਤਰ ਦਿੱਤੀਆਂ ਜਾਂਦੀਆਂ।
ਪਰ ਉਹਨਾਂ ਦਾ ਤਾਂ ਕਹਿਣਾ ਸੀ ਸਾਰੀਆਂ ਮੰਗਾਂ ਤਾਂ ਇਹਨਾਂ ਦੀਆਂ ਮੰਨ ਲਿੱਤੀਆਂ ਗਈਆਂ ਨੇ।
ਅਗਰ ਮੰਗਾਂ ਮੰਨੀਆਂ ਹੁੰਦੀਆਂ ਤਾਂ ਸਾਨੂੰ ਅੱਜ ਰੋਸ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਕੱਲ ਵੀ ਸਾਰਾ ਦਿਨ ਬੈਠ ਕੇ ਟੇਬਲ ਟਾਕ ਚੱਲਦੀ ਰਹੀ ਹੈ, ਪਰ ਕਿਸੇ ਵੀ ਗੱਲ ਦਾ ਕੋਈ ਸਿੱਟਾ ਨਹੀਂ ਨਿਕਲਿਆ।
ਤੇ ਹੁਣ ਕੀ?
ਸਾਡਾ ਮੇਨ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ ਜੀ, ਵਰਕਰਾਂ ਨੂੰ ਜੋ ਸੈਲਰੀ ਇੱਥੇ 10-12 ਹਜ਼ਾਰ ਦਿੱਤੀ ਜਾਂਦੀ ਹੈ, ਪਰ ਸੈਂਟਰ ਗਵਰਨਮੈਂਟ ਤੋਂ ਜੋ ਇੱਕ ਵਰਕਰ ਦੀ ਸੈਲਰੀ 22,020 ਰੁਪਏ ਮਿਨੀਮਮ ਵੇਜ ਦੇ ਹਿਸਾਬ ਨਾਲ ਬਣਦੀ ਆ। ਅਸੀਂ ਕਹਿੰਦੇ ਜੋ ਗਵਰਨਮੈਂਟ ਦਾ ਕਿਰਤ ਕਾਨੂੰਨ ਇੱਕ ਲਾਅ ਬਣਿਆ, ਉਸ ਨੂੰ ਇੱਥੇ ਪਲਾਜ਼ੇ ਦੇ ਲਾਗੂ ਕੀਤਾ ਜਾਵੇ, ਜਿਹਨੂੰ ਕਿ ਕਾਊਂਟ ਕਰਕੇ ਸਾਰਾ ਕੁਝ ਸਟਾਫ ਦੀਆਂ ਸੈਲਰੀਆਂ, ਸਟਾਫ ਦੀਆਂ ਸਹੂਲਤਾਂ, ਜਿੰਨੇ ਵੀ ਖਰਚੇ ਆ, ਉਹ ਕਾਊਂਟ ਕਰਕੇ ਇੱਥੇ ਟੋਲ ਪਲਾਜ਼ੇ ਦੀ ਪਰਚੀ ਤਿਆਰ ਕੀਤੀ ਜਾਂਦੀ ਹੈ। ਅਗਰ ਉਹ ਪ੍ਰੋਪਰ ਪਰਚੀ ਲਈ ਜਾ ਰਹੀ ਹੈ ਤਾਂ ਪ੍ਰੋਪਰ ਵਰਕਰ ਨੂੰ ਬਣਦੀਆਂ ਸਹੂਲਤਾਂ ਵੀ ਦਿੱਤੀਆਂ ਜਾਣ।
ਸਰ, ਇਸ ਤੋਂ ਪਹਿਲਾਂ ਤੁਹਾਡੀ ਮੀਟਿੰਗ ਵੀ ਹੋਈ ਆ, ਅੱਜ ਵੀ ਕਹਿੰਦੇ ਮੀਟਿੰਗ ਹੋਈ ਆ।
ਸਾਡੀ ਕਾਫੀ ਵਾਰ ਮੀਟਿੰਗ ਹੋ ਚੁੱਕੀ ਹੈ, ਕੱਲ ਵੀ ਸਾਰਾ ਦਿਨ ਵਿੱਚ ਅਫਸਰ ਸਾਹਿਬਾਨ ਵੀ ਬੈਠੇ ਸੀ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਅਸੀਂ ਆਸ ਕਰਦੇ ਹਾਂ, ਅਸੀਂ ਇਸੇ ਕਰਕੇ ਲਾਸਟ ਅੱਜ ਮਜਬੂਰਨ ਹੋ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ।
ਹੁਣ ਕੀ ਲੱਗਦਾ, ਅੱਗੇ ਦੀ ਕੀ ਰਣਨੀਤੀ ਹੈ?
ਅੱਗੇ ਕੰਪਨੀ ਤੇ ਡਿਪੈਂਡ ਕਰਦਾ, ਕੰਪਨੀ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰਦੀ ਹੈ, ਅਸੀਂ ਟੇਬਲ ਟਾਕ ਕਰਨ ਲਈ ਤਿਆਰ ਹਾਂ ਔਰ ਅਗਰ ਕੋਈ ਹੱਲ ਨਿਕਲਦਾ, ਕੰਪਨੀ ਜੋ ਵਰਕਰਾਂ ਦੇ ਹੱਕ ਬਣਦੀ ਹੈ ਦੇ ਦੇਗੀ, ਅਸੀਂ ਟੋਲ ਪਲਾਜ਼ਾ ਚਾਲੂ ਕਰ ਦਿਆਂਗੇ ਔਰ ਨਹੀਂ ਤਾਂ ਟੋਲ ਪਲਾਜ਼ਾ ਅਣਮਿੱਥੇ ਸਮੇਂ ਲਈ Free ਰਹੇਗਾ।
ਤੇ ਉਨੀ ਦੇਰ ਤੱਕ ਬੰਦ। ਠੀਕ ਹੈ।
ਜੀ।